ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੌਕੇ, ਇਹ ਪਿੰਡ ਮੌੜ ਤਹਿਸੀਲ ਤੇ ਬਠਿੰਡੇ ਜ਼ਿਲ੍ਹੇ ਦਾ ਹੈ, ਨੇੜੇ ਇਹ ਰਾਮਪੁਰੇ ਦੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਦੋਸਤੋ, ਇਹ ਮੇਰੀ ਪਹਿਲੀ ਵੀਡੀਓ ਹੈ ਇਸ ਵੀਰ ਕੋਲੋਂ। ਇਹ ਬਾਈ ਜੀ ਹੋਰੀ ਘਰੇ ਵੀ ਪਸ਼ੂ ਰੱਖਦੇ ਆ, ਦੁੱਧ ਤੇ ਵੀ ਲਾਏ ਵੇ ਆ ਤੇ ਨਾਲ ਵਪਾਰ ਦਾ ਕੰਮ ਵੀ ਕਰਦੇ ਆ। ਜਾਣਕਾਰੀ ਬਾਈ ਤੋਂ ਹੀ ਲਵਾਂਗੇ ਵੀ ਇਹ ਪਸ਼ੂ ਮੱਝਾਂ ਵੀ ਲਿਆਉਂਦੇ ਆ ਜਾਂ ਕੱਲੀਆਂ ਗਾਵਾਂ ਵਿਕਰੀ ਵਾਲੀਆਂ ਰਹਿੰਦੀਆਂ। ਵੈਸੇ ਅੱਜ ਜਿਹੜੇ ਨਗ ਮੈਂ ਦਿਖਾਉਣੇ, ਇਹਦੇ ਚ ਦੋ ਵਹਿੜਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਿਨਾਂ ਇਹ ਗਾਂ ਤਾਜੀ ਸੂਈ ਵੀ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ, ਦੁੱਧ ਸੋਹਣੇ ਤੇ ਚੱਲੀ ਹੈ। ਇੱਕ ਗਾਂ ਹਜੇ ਕੱਚੀ ਦਿਸਦੀ ਹੈ, ਗੱਭਣ ਹੈ, ਇਹ ਵੀ ਗਾਂ ਗੱਭਣ ਹੈ। ਤੇ ਲਾਸਟ ਉੱਤੇ ਜਾਂ ਇਧਰੋਂ ਕਹਿ ਲਓ ਵੀ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾਵਾਂਗੇ, ਇਹ ਵੀ ਗੱਭਣ ਹੈ, ਹਜੇ ਸੂਣ ਵਾਲੀ ਹੈ। ਸੋ ਆਪਾਂ ਡਿਟੇਲ ਇਹਨਾਂ ਪੰਜ ਛੇ ਜਾਨਵਰ ਜਿਹੜੇ ਹੈਗੇ ਆ ਬਾਈ ਤੋਂ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ ਜੀ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਮੈਂ ਸਕਰੀਨ ਉੱਤੇ ਲਾ ਦੂੰਗਾ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਬਾਈ, ਵਪਾਰ ਦਾ ਕੰਮ ਵੀ ਕਰਦੇ ਆਪਾਂ?
ਹਾਂਜੀ ਬਾਈ ਜੀ।
ਗਾਵਾਂ ਹੀ ਲਾਉਣੇ ਕਿ ਮੱਝ ਵੀ ਆ ਜਾਂਦੀ?
ਗਾਵਾਂ ਜੀ।
ਗਾਵਾਂ ਹੀ ਲਾਉਣੇ ਜ਼ਿਆਦਾ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਬਾਈ ਵਪਾਰ ਕਰਦੇ ਨੂੰ?
ਹੋ ਗਏ ਜੀ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ ਗਏ, ਨਵਾਂ ਹੀ ਸ਼ੁਰੂ ਕੀਤਾ ਫਿਰ ਤਾਂ।
ਹਾਂਜੀ ਹਾਂਜੀ।
ਅੱਛਾ ਬਾਈ, ਪਹਿਲੇ ਨੰਬਰ ਤੇ ਗਾਂ ਜਿਹੜੀ ਦਿਖਾਉਣੀ ਆਪਾਂ, ਕਿੰਨਾ ਚਿਰ ਲਊਗੀ ਸੂਣ ਦੇ ਵਿੱਚ ਇਹ?
ਬਾਈ ਜੀ ਇਹਦੇ ਪੰਦਰਾਂ ਦਿਨ ਪਏ ਆ ਜੀ ਅੱਜ, ਤੇ ਦੁੱਧ ਪਹਿਲੇ ਸੂਏ ਅਠੱਤੀ ਕਿਲੋ ਦਿੱਤਾ ਜੀ।
ਠੀਕ ਹੈ, ਸੂ ਠੀਕ ਹੈ।
ਐਤਕੀ ਰੇਟ ਬਾਈ ਜੀ ਫੋਨ ਤੇ ਰੱਖਾਂਗੇ।
ਰੇਟ ਇਹਦਾ ਕੀ ਰੱਖਦੇ ਹੋ? ਇਹਦਾ ਫੋਨ ਤੇ ਹੋ ਜੂ।
ਹਾਂਜੀ।
ਖੁੱਲ ਗਏ, ਤੁਰ ਗਏ ਦੋਸਤੋ, ਆ ਤੋਰ ਦੋ ਬਾਈ।
ਤੋਰ
ਛੇ ਕੁ ਮਹੀਨੇ ਹੋਏ ਆ ਬਾਈ ਹੋਰਾਂ ਨੂੰ ਵਪਾਰ ਦਾ ਕੰਮ ਸ਼ੁਰੂ ਕੀਤਾ ਭਰਾਵਾਂ ਨੇ। ਸੋਹਣੇ ਢਾਂਚੇ ਦੀ ਗਾਂ ਹੈ, ਵੱਡਾ ਸਟਰਕਚਰ ਹੈ। ਰੇਟ ਇਹਦਾ ਫੋਨ ਤੇ ਰਹੂਗਾ, ਉੱਚੇ ਮੁੱਲ 'ਚ ਹੈ। ਪੰਦਰਾਂ ਦਿਨ ਹਜੇ ਬਾਕੀ ਹੈ। ਢਾਂਚਾ ਕਾਫੀ ਖੁੱਲਾ ਡੁੱਲਾ, ਹਵਾਨਾ ਫਿਕਸ ਰੱਖੂਗੀ। ਵੀਡੀਓ ਜਿਹੜੀ ਅੱਜ ਬਣਾ ਰਹੇ ਕਿਉਂਕਿ ਦੂਜੇ ਪਸ਼ੂ ਬਾਈ ਦੇ ਦਿਖਾਉਣੇ ਆ, ਵੈਸੇ ਜੇ ਤਿਆਰੀ ਚ ਇਦਾਂ ਦੀ ਗਾਂ ਦੀ ਵੀਡੀਓ ਬਣੇ ਤਾਂ ਹਵਾਨੇ ਦਾ ਰੁੱਖ ਕੁਛ ਹੋਰ ਹੀ ਦਿਸਦਾ ਹੁੰਦਾ, ਕਾਫੀ ਚੰਗਾ ਹਵਾਨਾ ਦਿਸਦਾ ਹੈ। ਫਿਕਸ ਹਵਾਨਾ ਰੱਖੂਗੀ, ਸਾਈਜ਼ ਫੁੱਲ ਖੋਲ ਜਾਣਾ ਤੇ ਥਣ ਹੱਥੀਂ ਚੁਆਈ ਵਾਲਾ ਰਹੂਗਾ। ਕੀਮਤ ਇਹਦੀ ਫੋਨ ਦੇ ਉੱਤੇ ਬਾਈ ਨੇ ਰੱਖੀ ਹੈ। ਹਵਾਨੇ ਦੇ ਉੱਤੇ ਨਾੜਾਂ ਦੀ ਜੇ ਗੱਲ ਕਰਦੇ ਆ ਤੇ ਇਸ ਸਾਈਡ ਤੇ ਵੀ ਚੰਗੀਆਂ ਦਿਸਦੀਆਂ। ਬਾਕੀ ਹਜੇ ਜਿਵੇਂ ਜਿਵੇਂ ਨੇੜ ਆਊਗੀ, ਹਵਾਨਾ ਭਰਦੀ ਜਾਊਗੀ, ਉਵੇਂ ਉਵੇਂ ਰੁੱਖ ਹਵਾਨੇ ਦਾ ਕੁਛ ਹੋਰ ਮੁੜ ਕੇ ਦਿਸਣਾ ਸ਼ੁਰੂ ਹੋ ਜਾਂਦਾ ਹੈ। ਨਾੜਾਂ ਹਵਾਨੇ ਤੇ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਦੱਸੋ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਇਹ ਤੋਂ ਅੱਗੇ ਇੱਕ ਕੱਚੀ ਗਾਂ ਹੈ, ਹਜੇ ਟਾਈਮ ਲੈਂਦੀ ਹੈ ਸੂਣ ਚ। ਬਾਈ ਜਿਹੜੀ ਦੋ ਨੰਬਰ ਤੇ ਗਾਂ ਕਿੰਨੇ ਦਿਨਾਂ ਦੀ ਕੱਚੀ ਹੋਊ, ਕਿੰਨਾ ਕੁ ਟਾਈਮ ਲੈ?
ਬਾਈ ਜੀ ਪੱਚੀ ਦਿਨ ਪਏ ਆ ਜੀ ਅਜੇ, ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਪੱਚੀ ਦਿਨ, ਅਠਾਈ ਤਰੀਕ ਨੂੰ।
ਹਾਂਜੀ।
ਠੀਕ ਹੈ, ਖੋਲੀ ਬਾਈ ਇਹਨੂੰ ਵੀ। ਦੋਸਤੋ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਢਾਂਚਾ ਇਹਦਾ ਵੀ ਵੱਡਾ, ਪਰ ਇਹਦਾ ਹਵਾਨਾ ਹਜੇ ਕਿਉਂਕਿ ਦਿਨ ਪੱਚੀ ਪਏ ਆ ਤਾਂ ਉਵੇਂ ਨਹੀਂ ਬਣਿਆ ਹੋਇਆ। ਸਟਰਕਚਰ ਇਹਦਾ ਵੀ ਕੱਦ ਕਾਠ ਫੁੱਲ ਹੈ, ਲੰਬਾਈ ਚੰਗੀ ਹੈ।
ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਆ। ਦੱਸੋ ਇਹਦਾ ਰੇਟ ਕੀ ਰਹੂਗਾ ਬਾਈ?
ਬਾਈ ਜੀ ਇੱਕ ਪੈਂਤੀ ਹੈ ਜੀ ਇਹ ਤੇਰੇ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੋਸਤੋ ਇਹਦਾ ਰੇਟ ਹੈ। ਹਜੇ ਇਹਦਾ ਟਾਈਮ ਬਾਕੀ ਹੈ ਸੂਣ ਦੇ ਵਿੱਚ, ਦੁੱਧ ਹਜੇ ਲਾਉਣਾ ਸ਼ੁਰੂ ਕਰਦੀ ਹੈ। ਇਹਦੇ ਨਾਲ ਇੱਕ ਵੈੜ ਖੜੀ ਹੈ ਦੱਸੋ ਬਾਈ, ਕਿੰਨਵਾਂ ਸੂਆ ਸੂਣਾ? ਤਿੰਨ ਨੰਬਰ।
ਬਾਈ ਜੀ ਦੂਜਾ ਸੂਆ ਸੋਣਾ, ਛੇ ਦੰਦ ਆ ਜੀ।
ਠੀਕ ਹੈ, ਕਿੰਨਾ ਕੁ ਟਾਈਮ ਲੈ ਜੂ ਹਜੇ ਸੂਣ ਤੇ?
ਬਾਈ ਜੀ ਇਕੱਤੀ ਦਿਨ ਪਏ ਆ ਜੀ।
ਇਕੱਤੀ ਦਿਨ, ਲਗਭਗ ਇੱਕ ਮਹੀਨਾ ਬਾਕੀ ਹੈ।
ਹਾਂਜੀ ਬਾਈ ਜੀ।
ਕੀ ਰੇਟ ਰਹੂਗਾ ਬਾਈ?
ਬਾਈ ਜੀ ਇਹਦਾ ਰੇਟ ਨੱਬੇ ਹਜ਼ਾਰ ਆ ਜੀ।
ਨੱਬੇ ਹਜ਼ਾਰ।
ਹਾਂਜੀ
ਖੋਲੀ ਵੀਰੇ ਨੂੰ। ਦੋਸਤੋ ਰੇਟ ਨੱਬੇ ਹਜ਼ਾਰ ਹੈ, ਹਜੇ ਇੱਕ ਮਹੀਨਾ ਬਾਕੀ ਹੈ। ਸੂਆ ਦੂਜਾ, ਛੇ ਦੰਦ ਆ ਮੂੰਹ ਚੋਂ, ਸਟਰਕਚਰ ਚੰਗਾ ਹੈ, ਬਰੀਡ ਥੋੜੀ ਕ੍ਰਾਸ ਹੈ। ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ। ਦੂਜੀਆਂ ਗਾਵਾਂ ਜ਼ਿਆਦਾ ਵੱਡੇ ਕੱਦ ਕਾਠ 'ਚ ਆ, ਵੈਸੇ ਜੇ ਇਹਨੂੰ ਕੱਲੀ ਨੂੰ ਦੇਖਾਂਗੇ ਤਾਂ ਹਾਈਟ ਸੋਹਣੀ ਹੈ, ਲੰਬਾਈ ਵੀ ਚੰਗੀ ਹੈ। ਘਰੇ ਦੁੱਧ ਚੋਣ ਵਾਲੀ ਇਹ ਗਾਂ, ਜਿਹਨੇ ਬੰਨ ਕੇ ਪਸ਼ੂ ਰੱਖਣੇ ਆ, ਗਰਮੀ ਘੱਟ ਮਨਾਊਗੀ। ਹਵਾਨਾ ਇਹਦਾ ਵੀ ਫਿਕਸ ਹੀ ਰਹਿਣਾ। ਇੱਕ ਗਾਂ ਸੂਈ ਸਵਾਈ ਹੈ ਜਿਹਦਾ ਦੁੱਧ ਤਿਆਰ ਹੈ। ਬਾਈ ਇਹ ਕਿੰਨਾ ਚਿਰ ਹੋ ਗਿਆ ਗਾਂ ਨੂੰ ਸੂਈ ਨੂੰ?
ਬਾਈ ਜੀ ਅੱਠ ਦਿਨ ਹੋ ਗਏ ਜੀ ਅੱਜ।
ਅੱਠ ਦਿਨ।
ਹਾਂਜੀ।
ਹੁਣ ਦੁੱਧ ਕਿੰਨਾ ਬਾਈ?
ਹੁਣ ਤੇਈ ਚੌਵੀ ਕਿਲੋ ਦੁੱਧ ਆ ਜੀ।
ਤੇਈ ਚੌਵੀ ਕਿਲੋ ਦੁੱਧ ਇਸ ਟਾਈਮ ਹੈਗਾ।
ਹਾਂਜੀ।
ਆ ਰੇਟ ਕੀ ਕਰਦੇ ਹੋ ਇਹਦਾ ਬਾਈ?
ਰੇਟ ਬਾਈ ਜੀ ਇੱਕ ਚਾਲੀ ਕਰਦੇ ਆ ਜੀ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ।
ਖੋਲੀ ਇਹਨੂੰ ਬਾਈ। ਦੋਸਤੋ ਥਣ ਹੱਥੀਂ ਚਵਾਈ ਵਾਲਾ, ਚੌਵੀ ਪੱਚੀ ਕਿਲੋ ਦੁੱਧ ਹਫਤੇ ਦੀ ਸੂਈ ਥੱਲੇ ਹੈਗਾ। ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਜਮਾਸਕਾ ਦੀ ਬੱਸੀ ਹੈ ਜੀ।
ਸੋ ਸੀਮਨ ਦੋਸਤੋ ਬਾਈ ਦੱਸ ਰਿਹਾ ਵੀ ਜਮਾਸਕਾ ਦੀ ਵੱਛੀ ਹੈ। ਵੱਡੇ ਕੱਦ ਕਾਠ ਦੀ ਗਾਂ ਦੋਸਤੋ, ਇੱਕ ਲੱਖ ਚਾਲੀ ਹਜ਼ਾਰ ਰੇਟ ਹੈ। ਹਵਾਨਾ ਹੀ ਦੱਸਦਾ ਵੀ ਗਾਂ ਦੁੱਧ ਵਾਲੀ ਹੈ। ਬਾਈ ਉਧਰ ਨੂੰ ਲੰਬੀ ਤੋਰੀ ਫਿਰ ਕਿਰਾਂ ਜਾਵਣ ਦੇ ਬੱਚੇ ਕੋਲ ਜਾਣਾ। ਉਹ ਫੇਰ ਇਹਦਾ ਢਾਂਚਾ ਦੇਖੋ ਗਾਂ ਦਾ, ਦੋਨੇ ਪਾਸੇ ਨਾੜਾਂ ਹਵਾਨੇ ਤੇ ਚੰਗੀਆਂ ਲਿਆ ਬਈ।
ਉਹਨੂੰ ਠਾ।
ਬਰੀਡਿੰਗ ਪੱਖ ਤੋਂ ਵਧੀਆ ਢਾਂਚਾ ਹੈ, ਕਿਉਂਕਿ ਤੁਸੀਂ ਦੇਖੋ ਕੱਦ ਕਾਠ ਦੇ ਹਿਸਾਬ ਤੇ ਹਵਾਨੇ ਦਾ ਲਿਬਾਸ ਵੀ ਕਾਫੀ ਵੱਡਾ ਹੈ, ਪਰ ਹੈ ਖੁੱਚਾਂ ਤੋਂ ਉੱਤੇ ਹੀ। ਥਣ ਹੱਥੀਂ ਚਵਾਈ ਵਾਲਾ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਜਿਹੜੀ ਉਹ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ। ਸੋ ਦੋਸਤੋ ਇਹ ਵੱਛੀ ਇਸ ਗਾਂ ਦੇ ਨਾਲ ਹੈ। ਇਹਦੀ ਬਰੀਡ ਕੁਆਲਿਟੀ ਦੀ ਜੱਜਮੈਂਟ ਤੁਸੀਂ ਕਰ ਲਿਓ, ਬਾਕੀ ਤੁਹਾਨੂੰ ਕਿਹੜੇ ਸੀਮਨ ਦੀ ਲੱਗਦੀ ਹੈ ਜਾਂ ਕਿੱਦਾਂ ਲੱਗਦੀ ਉਹ ਤੁਸੀਂ ਦੇਖੋਗੇ। ਸੋ ਇਹ ਵੱਛੀ ਜਿਹੜੀ ਹੁਣ ਗਾਂ ਤੋਰੀ ਸੀ ਉਹਦੇ ਨਾਲ ਹੈ। ਦੋ ਛੋਟੀਆਂ ਵੱਛੀਆਂ ਹੈ ਬਈ। ਇਹ ਜਿਹੜੀਆਂ ਦੋ ਵੱਛੀਆਂ ਆਪਾਂ ਵੇਚਣੀਆਂ ਛੋਟੀਆਂ, ਇਹ ਦੰਦੋਂ ਖੀਰੀਆਂ ਕਨਫਰਮ ਹੈ, ਦੇਖੇ ਹੋਏ ਆ।
ਹਾਂਜੀ ਬਾਈ ਜੀ ਖੀਰ। ਹਾਂਜੀ ਹਾਂਜੀ ਬਾਈ। ਦੇਖੋ ਚਾਰ ਚਾਰ ਥਾਣਾ ਬਈ।
ਥਣ ਜਿਹੜੇ ਆ ਉਹ ਵੀ ਦੱਸਦੀ ਬਾਈ, ਚਾਰ ਚਾਰ ਹੀ, ਕੋਈ ਸ਼ਾਖ ਕਿਸੇ ਦੇ ਕਿਸੇ ਦੇ ਨਹੀਂ ਗੀ।
ਨਾ ਬਾਈ ਜੀ। ਹਾਂਜੀ।
ਅੱਛਾ ਰੇਟ ਇਹਨਾਂ ਦਾ ਕੀ ਰਹੂਗਾ ਜੋੜੇ ਦਾ ਹੀ?
ਅਠੱਤੀ ਹਜ਼ਾਰ ਰੁਪਈਆ ਬਾਈ ਰੇਟ। ਹਾਂਜੀ ਜੋੜੇ ਦਾ।
ਠੀਕ ਹੈ। ਤੋਰੀ ਪਹਿਲੀ ਡੱਬੀ ਵੱਛੀ। ਦੋਸਤੋ ਅਠੱਤੀ ਹਜ਼ਾਰ, ਦੋ ਘੱਟ ਚਾਲੀ ਤੋਂ ਜੋੜੇ ਦੀ ਡਿਮਾਂਡ ਹੈ। ਦੰਦੋਂ ਬਾਈ ਕਹਿੰਦਾ ਵੀ ਦੋਨੇ ਹੀ ਖੀਰੀਆਂ ਹੈ, ਥਣ ਇਹਨਾਂ ਦੇ ਚਾਰ ਚਾਰ ਹੈ। ਵੈਸੇ ਢਾਂਚਿਆਂ ਤੋਂ ਵੀ ਲੱਗਦਾ ਵੀ ਇਹ ਖੀਰੀਆਂ ਹੀ ਆ, ਮੈਂ ਦੰਦ ਵੇਖੇ ਵੀ ਨਹੀਂ। ਜਿਹੜਾ ਭਰਾ ਖਰੀਦਣਾ ਚਾਹਵੇ ਤਸੱਲੀ ਕਰ ਲਓ, ਦੇਖ ਸਕਦੇ ਹੋ ਤੁਸੀਂ। ਵੱਛੀ ਦਾ ਢਾਂਚਾ ਸੋਹਣਾ ਦੋਸਤੋ, ਸਟਰਕਚਰ ਉੱਤੋਂ ਚੌੜਾ ਰਹੂਗਾ।
ਬਾਕੀ ਸਾਰੇ ਹੀ ਜਾਣਦੇ ਆ ਵੀ ਜਿਵੇਂ ਜਿਵੇਂ ਟਾਈਮ ਬਦਲਦਾ ਜਾਂਦਾ, ਪਸ਼ੂਆਂ ਦੀ ਕੀਮਤ ਵਧ ਰਹੀ ਆ, ਤਾਂ ਵੱਛੀਆਂ ਸਾਂਭ ਲਓਗੇ। ਮੁੱਲ ਤਾਂ ਹੁਣ ਘਟਨੇ ਸੰਭਵ ਨਹੀਂ ਹੈ ਪਸ਼ੂਆਂ ਦੇ, ਕਿਉਂਕਿ ਮਹਿੰਗਾਈ ਹੈ, ਪਸ਼ੂ ਖਾਂਦਾ ਵੀ ਵੱਧਦਾ, ਤਿਆਰ ਮਹਿੰਗਾ ਹੁੰਦਾ, ਕੁਛ ਕੀਮਤਾਂ ਵੀ ਵਧੀਆਂ ਹੋਈਆਂ। ਸੋ ਇਹ ਬਈ ਇਹ ਵੀ ਤੋਰ ਦੇ ਇੱਕ ਵਾਰ, ਇਹ ਵੀ ਵੱਛੀ ਤੁਸੀਂ ਦੇਖ ਲਓ। ਠੀਕ ਹੈ ਬਈ, ਮੋੜ ਲਓ ਇੱਥੋਂ ਤੋਂ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਾਊ ਸੀ। ਸਿਰਫ ਇੱਕ ਗਾਂ ਦਾ ਰੇਟ ਫੋਨ ਦੇ ਉੱਤੇ ਵੀਰ ਨੇ ਰੱਖਿਆ। ਉੱਚੇ ਮੁੱਲ ਦੀ ਗਾਂ, ਆਸ ਹੈ ਵੀ ਸੋਹਣੇ ਰੁਪਿਆਂ ਤੇ ਅੱਗੇ ਸੇਲ ਹੋਊਗੀ। ਬਾਕੀ ਜਿਹਨੂੰ ਜੱਚਦੀ ਉਹ ਵੀਰ ਕਾਲ ਕਰਕੇ ਇਹਦਾ ਰੇਟ ਕਨਫਰਮ ਕਰ ਲਿਓ। ਬਾਕੀ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਤੀਆਂ, ਪਹਿਲੀ ਵੀਡੀਓ ਹੈ ਆਪਣੇ ਚੈਨਲ ਦੇ ਉੱਤੇ, ਤੇ ਪਹਿਲੀ ਵੀਡੀਓ ਤੇ ਉਹਨਾਂ ਨੂੰ ਜੱਜਮੈਂਟ ਹੋਊਗੀ ਵੀ ਗਾਹਕ ਕੀ ਕੀਮਤ ਲਾਉਂਦਾ, ਅੱਗੇ ਤੋਂ ਪਸ਼ੂਆਂ ਦੇ ਰੇਟ ਕੀ ਮੰਗਣੇ ਚਾਹੀਦੇ ਆ, ਕਿਉਂਕਿ ਬਿਨਾਂ ਸ਼ੱਕ ਪ੍ਰੋਫਿਟ ਵਾਸਤੇ ਸੌਦੇ ਕੀਤੇ ਜਾਂਦੇ ਆ, ਨਫਾ ਇਹਨਾਂ ਚੋਂ ਕਮਾਉਣਾ। ਸੋ ਬਾਕੀ ਆਉਂਦੀਆਂ ਵੀਡੀਓ ਜਦੋਂ ਭਰਾ ਕੋਲੋਂ ਬਣਾਵਾਂਗੇ, ਜੇ ਸਬੱਬ ਬਣਿਆ ਤਾਂ ਉਹੀ ਕੀਮਤਾਂ ਜੀਆਂ ਹੋਇਆ ਕਰਨਗੀਆਂ ਜਿੱਦਾਂ ਦੇ ਪਸ਼ੂ ਦਾ ਸੌਦਾ ਵੀਰ ਹੋਰਾਂ ਨੇ ਕਰਨਾ ਹੋਊਗਾ। ਸੋ ਫਿਲਹਾਲ ਦੋਸਤੋ ਇਹ ਨਗ ਜਿਹੜੇ ਉਹ ਛੇ ਬਾਈ ਕੋਲ ਵਿਕਰੀ ਵਾਲੇ ਸੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।